ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਦਾ ਨਹੀਂ।
ਨਿਗਾਹ ਹੈਗੀ, ਉਹਨਾਂ ਉਹਨਾਂ ਬਾਹਰ ਛੱਡਿਆ ਅੰਦਰ ਤੇ ਦਵਾਈ ਦਾਰੂ ਦੀ ਟਕਾ ਪ੍ਰੋਬਲਮ ਆ ਗਈ, ਉਹ ਲੈ ਕੇ ਸੋਨਾ ਹੀ ਚੈੱਕ ਕਰਾਉਂਦੇ।
ਅੱਛਾ, ਕੀ ਹਾਲ ਨੇ? ਖਾਲਸਾ। ਕੀ ਨਾਂ ਤੇਰਾ? ਜਸਵੰਤ ਸਿੰਘ। ਜੱਸੂ ਆਂਦੇ। Welcome, most welcome to you. ਜੀ ਆਇਆਂ ਨੂੰ। ਇਹ ਤੇਰਾ ਆਪਣਾ ਘਰ ਹੈ, ਠੀਕ ਹੈ। ਆ ਵੀ ਪ੍ਰੋਬਲਮ ਕੋਈ ਹੈ?
ਤਾਂ ਉਹਨਾਂ ਘਬਰਾਇਆ ਜਾ ਨਾ, ਅਸੀਂ ਲੈ ਕੇ ਆਏ ਕਿੱਥੇ ਲੈ ਚੱਲੇ।
ਨਹੀਂ ਨਹੀਂ ਨਹੀਂ, ਇੱਥੇ ਘਰ ਲੈ ਕੇ ਆਏ ਆ, ਇੱਥੇ ਤੇਰੀ ਸਾਂਭ ਸੰਭਾਲ ਨਹੀਂ ਹੁੰਦੀ। ਇੱਥੇ ਤੇਰੇ ਧਿਆਨ ਰੱਖਣਗੇ ਵੀਰ, ਇਹ ਸਾਰੇ ਰਲ ਮਿਲ ਕੇ, ਠੀਕ ਹੈ ਨਾ? ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਬਿਰਧ ਆਸ਼ਰਮ ਜਵੰਦਾ ਕਲਾਂ ਦੇ ਵਿੱਚ ਅਸੀਂ ਕੱਲ੍ਹ ਗਏ ਹਾਂ ਤੇ ਜਦੋਂ ਵੇਖਿਆ ਰੋਡ ਤੇ ਹੈਡ ਰਾਈਟਿੰਗ ਲਿਖੀ ਵੇਖਿਆ ਕਿ ਬਹੁਤ ਵਧੀਆ ਆਪਾਂ ਲੱਗਾ ਤੇ ਗੁਰਸਿੱਖੀ ਆ ਵੀਰ ਜੀ ਜਿਹੜੇ ਸੰਭਾਲਦੇ ਆ। ਤੇ ਆਪਾਂ ਨੂੰ ਵੀਰ ਜੀ ਜਸਵੰਤ ਸਿੰਘ ਉਰਫ ਜੱਸੂ, ਕਿਹੜਾ ਪਿੰਡ ਵੀਰ ਦਾ? ਰਟੌਲ, ਜ਼ਿਲ੍ਹਾ ਤਰਨਤਾਰਨ ਲਿਖ ਕੇ ਆਏ ਆ ਵੀਰ ਨੂੰ। ਤੇ ਇੱਥੇ ਦੇਖਭਾਲ ਕਰਨ ਵਾਸਤੇ ਵੀਰ ਦਾ ਕੋਈ ਨਹੀਂ ਹੈਗਾ, ਸਹਾਰਾ ਨਹੀਂ ਹੈਗਾ। ਤੇ ਵੀਰ ਦੀ ਅੱਖਾਂ ਦੀ ਰੋਸ਼ਨੀ ਬਹੁਤ ਹੀ ਜ਼ਿਆਦਾ ਘੱਟ ਆ, ਦੇਖਦਾ ਨਹੀਂ ਵੀਰ ਜੀ ਨੂੰ। ਤੇ ਵੀਰ ਜੀ ਨੂੰ ਅੱਗੇ ਲਿਆਓ। ਵੀਰ ਜੀ ਆਪਣੀ ਪਹਿਲਾਂ ਗਜਾ ਕਰਦੇ ਰਹੇ ਤੇ ਵੀਰ ਜੀ ਗੁਰਦੁਆਰੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਦਾ ਹੈ। ਵੀਰ ਜੀ, ਕੀ ਨਾਂ ਆਪਣਾ?
ਜਸਵੰਤ ਸਿੰਘ ਦੱਸੋ, ਪਿੰਡ ਤੋਂ।
ਕਿਹੜਾ ਪਿੰਡ ਆਪਣਾ ਜੀ? ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਦੀ ਦੇਖਭਾਲ ਕਰਨਗੇ ਚੰਗਾ, ਇੱਕ ਉਹੀ ਆਪਣਾ, ਠੀਕ ਹੈ। ਤੇ।